ਵਿਦਿਆਰਥੀਓ, ਮੈਰੀਟੋਰੀਅਸ ਸਕੂਲਾਂ ਦੀ ਜਿਹੜੀ ਕਾਉਂਸਲਿੰਗ ਚੱਲ ਰਹੀ ਹੈ 11ਵੀਂ ਕਲਾਸ ਦੇ ਲਈ, ਉਸ ਦੇ ਵਾਸਤੇ ਜਦੋਂ ਤੁਸੀਂ ਕਾਉਂਸਲਿੰਗ ਸੈਂਟਰ ਤੇ ਜਾਓਗੇ ਤਾਂ ਉੱਥੇ ਤੁਹਾਨੂੰ ਜਿਹੜੀ ਕਾਉਂਸਲਿੰਗ ਫਾਰਮ ਮਿਲਣਾਗਾ, ਉਹ ਤੁਸੀਂ ਕਿਸ ਤਰ੍ਹਾਂ ਦੇ ਨਾਲ ਭਰਨਾਗਾ। ਦੇਖ ਰਹੇ ਹੋ ਤੁਸੀਂ ਇਸ ਦੇ ਉੱਪਰ "For admission in government meritorious schools", ਕਿਸ ਤਰ੍ਹਾਂ ਦੇ ਨਾਲ ਭਰਿਆ ਜਾਣਾ ਉਹ। ਸਟੇਸ਼ਨ, ਮਾਫ ਕਰਨਾ, ਸੈਕਸ਼ਨ 1, ਸੈਕਸ਼ਨ 1 ਜਿਹੜਾ ਇਹਦੇ ਵਿੱਚ ਲਿਖਿਆ ਹੋਇਆਗਾ Admission Committee Bathinda, recommendation by Admission Committee Bathinda। ਇਹ ਬਠਿੰਡਾ ਦੇ ਸਲਿੱਪ ਆ ਮੇਰੇ ਕੋਲੇ। ਮੈਰਿਟ ਨੰਬਰ ਤੁਹਾਡਾ ਭਰਿਆ ਜਾਏਗਾ ਇੱਥੇ, ਕਿੰਨਾ ਮੈਰਿਟ ਨੰਬਰ ਆ ਤੁਹਾਡਾ ਜਿਹੜਾ ਐਂਟਰੈਂਸ ਟੈਸਟ ਦੇ ਵਿੱਚ ਆਇਆ ਮੈਰੀਟੋਰੀਅਸ ਵਾਲੇ ਵਿੱਚ, ਸਮਝ ਗਏ ਜੀ? ਉਹ ਮੈਰਿਟ ਨੰਬਰ ਤੁਹਾਡਾ ਇੱਥੇ ਆਊਗਾ ਜਿਹੜਾ ਤੁਹਾਡਾ ਮੈਰੀਟੋਰੀਅਸ ਵਾਲੇ ਐਂਟਰੈਂਸ ਟੈਸਟ ਦੇ ਵਿੱਚ ਮੈਰਿਟ ਨੰਬਰ ਆ। ਐਂਟਰੈਂਸ ਦਾ ਰੋਲ ਨੰਬਰ ਕਿੰਨਾ ਗਾ, ਐਂਟਰੈਂਸ ਐਗਜ਼ਾਮ ਰੋਲ ਨੰਬਰ meritorious ਵਾਲੇ ਦਾ, ਉਹ ਇੱਥੇ ਆਊਗਾ। 10ਵੀਂ ਦਾ ਬੋਰਡ ਰੋਲ ਨੰਬਰ ਇਹ ਆਉਣਾ। ਇਹ ਤੋਂ ਬਾਅਦ ਮਾਰਕਸ ਜਿੰਨੇ ਤੁਸੀਂ ਪ੍ਰਾਪਤ ਕੀਤੇ ਆ, ਉਹਦੇ ਬਟੇ ਕਿੰਨੇ ਚੋਂ ਕੀਤੇ ਆ, ਪਰਸੈਂਟੇਜ ਲਿਖਣੀ ਆ। ਨੇਮ ਆਫ ਕੈਂਡੀਡੇਟ, ਤੁਹਾਡਾ ਨਾਮ, ਫਾਦਰਸ ਨੇਮ, ਤੁਹਾਡੇ ਪਿਤਾ ਦਾ ਨਾਮ, ਕੈਟਾਗਰੀ ਤੁਹਾਡੀ ਕਿਹੜੀ ਆ। ਕੈਟਾਗਰੀ ਤੋਂ ਧਿਆਨ ਰਹੇ, ਇੱਥੇ ਤੁਸੀਂ ਲਿਖਣਾਗਾ ਅਲੱਗ-ਅਲੱਗ, ਜਿਸ ਤਰ੍ਹਾਂ ਕੈਟਾਗਰੀ ਬਣੀਆਂ ਨੇ, ਓਪਨ ਕੈਟਾਗਰੀ ਆ ਜਿਵੇਂ WHH ਆ, ਡਿਸੇਬਲਡ ਆ, ਠੀਕ ਹੈ ਜੀ, ਪ੍ਰਾਈਵੇਟ ਆ, ਉਸ ਤਰੀਕੇ ਦੇ ਨਾਲ ਕੈਟਾਗਰੀ ਭਰੀ ਜਾਂਦੀ ਹੈਗੀ। ਸੋ ਇੰਨਾ ਕੁ ਭਰਨਾ ਬਸ ਤੁਸੀਂ। ਇਹ ਜਿਹੜਾ ਅੱਗੇ ਮੈਂ ਦਿਖਾ ਦਿੰਨਾ, ਅੱਗੇ ਤੁਹਾਡਾ ਕੰਮ ਨਹੀਂ ਹੈਗਾ, ਇਹ ਕਮੇਟੀ ਦਾ ਕੰਮ ਆ। ਕਮੇਟੀ ਦੇ ਸਾਈਨ ਹੋਣਗੇ ਇੱਥੇ ਸਾਰੇ, ਠੀਕ ਹੈ, ਤਾਂ ਪ੍ਰਿੰਸੀਪਲ ਸਾਹਿਬ ਦੇ ਸਾਈਨ ਹੋਣਗੇ ਅੱਗੇ। ਅਗਲੀ ਜਿਹੜੀ ਇੱਥੇ ਤੁਸੀਂ ਭਰਨਾ ਜਿਹੜੀ ਹੈਗੀ ਤੁਹਾਡੀ stream and station choice given by student, preference for stream, ਜਿਹੜੀ ਤੁਸੀਂ ਸਟਰੀਮ ਚੁਣਦੇ ਹੋ, ਤੁਹਾਡੀ ਪ੍ਰੈਫਰੈਂਸ ਕਿਹੜੀ ਆ ਨੰਬਰ 1 ਦੇ ਵਿੱਚ ਇੱਥੇ ਭਰੋਗੇ ਤੁਸੀਂ। ਨਾਨ ਮੈਡੀਕਲ ਲੈ ਰਹੇ ਹੋ ਤਾਂ ਤਿੰਨਾਂ 'ਚ ਹੀ ਨਾਨ ਮੈਡੀਕਲ ਭਰ ਦਿਓ, ਨੰਬਰ 1 ਨਾਨ ਮੈਡੀਕਲ, 2, 3। ਇਧਰ ਪ੍ਰੈਫਰੈਂਸ ਫਾਰ ਸਟਰੀਮ, ਪਹਿਲਾ ਕਿਹੜਾ ਲੈਣਾ ਤੁਸੀਂ ਸਟੇਸ਼ਨ, ਕੋਈ ਵੀ, ਉਦਾਹਰਨ ਤੌਰ ਤੇ ਅੰਮ੍ਰਿਤਸਰ ਹੈ, ਦੂਜਾ ਬਠਿੰਡਾ ਗਾ, ਤੀਜਾ ਪਟਿਆਲਾ, ਕੋਈ ਵੀ ਭਰ ਸਕਦੇ ਹੋਗੇ। ਪ੍ਰੈਫਰੈਂਸ ਫਾਰ ਸਟਰੀਮ, ਜਿਹੜਾ ਸਟੇਸ਼ਨ ਆ ਤੁਹਾਡਾ, ਉਹ ਇੱਧਰ ਭਰਨਾ ਗਾ। ਸਟਰੀਮ ਇੱਧਰ ਭਰਨਾ। ਮੈਡੀਕਲ ਭਰ ਸਕਦੇ ਹੋ 1 ਚ, 2 ਚ, 3 ਚ। ਸਟੇਸ਼ਨ ਕਿਹੜਾ ਲੈਣਾ, 1 ਨੰਬਰ ਤੇ ਉਹ ਲਓ ਜਿਹੜਾ ਤੁਸੀਂ ਚਾਹੁੰਦੇ ਹੋ। ਜੇ ਮੰਨ ਕੇ ਚਲੋ ਬਠਿੰਡਾ, 2 ਨੰਬਰ ਤੇ ਪਟਿਆਲਾ, 3 ਨੰਬਰ ਤੇ ਮੋਹਾਲੀ, ਕੋਈ ਵੀ ਇਸ ਤਰੀਕੇ ਦੇ ਨਾਲ। ਕਮਰਸ ਆ, ਜਿਸ ਤਰ੍ਹਾਂ ਕਮਰਸ ਭਰ ਸਕਦੇ ਹੋ ਨੰਬਰ 1, 2, 3। ਜੇਕਰ ਤੁਸੀਂ ਕਮਰਸ ਰੱਖਣੀ ਹੈ, ਸਟੇਸ਼ਨ ਭਰ ਸਕਦੇ ਹੋ ਕੋਈ ਵੀ ਆਪਣਾ। ਲੁਧਿਆਣਾ ਭਰ ਲਿਆ ਜਿਵੇਂ, ਫੇਰ ਜਲੰਧਰ ਭਰ ਲਿਆ, ਇਸ ਤਰੀਕੇ ਦੇ ਨਾਲ ਤਲਵਾੜਾ ਭਰ ਲਿਆ ਜਾਂ ਫਿਰੋਜ਼ਪੁਰ ਭਰ ਲਿਆ, ਕੋਈ ਵੀ 10 ਸਟੇਸ਼ਨਾਂ ਦੇ ਵਿੱਚੋਂ ਮਨਪਸੰਦ ਸਟੇਸ਼ਨ ਭਰ ਸਕਦੇ ਹੋ। ਸਾਰੇ ਮੈਰੀਟੋਰੀਅਸ ਸਕੂਲ ਬਹੁਤ ਅੱਛੇ ਆ, ਕਿਉਂਕਿ ਜਿੱਥੇ ਮੈਰੀਟੋਰੀਅਸ ਸਕੂਲ ਆ ਜਾਣ, ਉਹ ਤਾਂ ਫਿਰ ਹੈ ਹੀ ਅੱਛੇ ਅੱਛੇ ਸਕੂਲ, ਸਾਰੇ ਅੱਛੇ ਹੁੰਦੇ ਨੇ। ਬਾਕੀ ਇਸ ਤਰ੍ਹਾਂ ਦੇ ਨਾਲ ਤੁਹਾਡੀ ਹੈਲਪ ਦੇ ਲਈ, ਮਦਦ ਦੇ ਲਈ ਬੱਚਿਓ, ਇਹ ਆਪਾਂ ਕਾਉਂਸਲਿੰਗ ਸਲਿੱਪ ਦੀ ਵੀਡੀਓ ਬਣਾਈ ਹੈਗੀ। ਬੱਚਿਆਂ ਦੀ ਕਾਫੀ ਮੰਗ ਸੀਗੀ ਵੀ ਸਾਨੂੰ ਪਤਾ ਨਹੀਂ ਲੱਗਦਾ ਜੀ। ਸੋ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੱਧ ਤੋਂ ਵੱਧ ਆਪਾਂ ਇਸ ਵੀਡੀਓ ਨੂੰ ਵਿਦਿਆਰਥੀਆਂ ਤੱਕ ਪਹੁੰਚਾਈਏ, ਸ਼ੇਅਰ ਕਰੀਏ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।